ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੱਸਣ ਜਾ ਰਹੇ ਹਾਂ, ਜਿਹੜੇ ਸਟੂਡੈਂਟ ਦੇ 3-4 ਨੰਬਰ ਘੱਟ ਹੈ, ਉਹ ਕਿਰਪਾ ਕਰਕੇ ਨਿਰਾਸ਼ ਨਾ ਹੋਵੋ। ਕੱਲ ਜਿਵੇਂ PSTET ਹੋਇਆ ਸੀਗਾ, ਠੀਕ ਹੈ, ਅਰਾਊਂਡ 34,000 ਬੱਚਿਆਂ ਨੇ PSTET level 1 ਦਿੱਤਾ ਸੀ। 34,000 ਬੱਚਿਆਂ ਨੇ PSTET paper 1 ਦਿੱਤਾ ਸੀਗਾ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਹੈ, ਅਲੱਗ-ਅਲੱਗ ਚੈਨਲਾਂ ਦੇ ਉੱਪਰ ਆਨਸਰ ਕੀ ਆ ਗਈਆਂ, ਸਾਰਿਆਂ ਨੇ ਆਪਦੇ ਆਪਦੇ ਆਨਸਰ ਚੈੱਕ ਕੀਤੇ। ਸਭ ਤੋਂ ਜ਼ਿਆਦਾ ਨਿਰਾਸ਼ਾ ਉਹਨਾਂ ਨੂੰ ਹੋ ਰਹੀ ਹੈ ਜਿਹੜੇ ਜਮਾ ਨੇੜੇ ਪਹੁੰਚ ਗਏ। ਹੋਣੀ ਵੀ ਚਾਹੀਦੀ ਹੈ, ਕਿਉਂਕਿ ਨੇੜੇ ਪਹੁੰਚ ਕੇ ਜੇ ਆਪਾਂ ਪਿੱਛੇ ਰਹਿ ਗਏ, ਠੀਕ ਹੈ, ਤਾਂ ਫਿਰ ਕਾਫੀ ਅਫਸੋਸ ਹੁੰਦਾ ਵੀ ਮਿਹਨਤ ਵੀ ਕੀਤੀ। ਜੇ ਕਿਸੇ ਨੂੰ 82 ਚਾਹੀਦੇ ਸੀ, 78 ਆ ਗਏ, 79 ਆ ਗਏ, 80 81 ਆ ਗਏ, ਤਾਂ 82 ਨਹੀਂ ਬਣ ਰਹੇ, ਤਾਂ ਥੋੜ੍ਹਾ ਟੈਨਸ਼ਨ ਤਾਂ ਹੁੰਦੀ ਹੈ, ਠੀਕ ਹੈ। ਤਾਂ ਤੁਸੀਂ ਟੈਨਸ਼ਨ ਨਾ ਲਵੋ, ਠੀਕ ਹੈ। ਪਹਿਲੀ ਗੱਲ, ਇੱਕ ਕੰਮ ਕਰੋ, ਜਿੰਨੇ ਵੀ ਚੈਨਲਾਂ ਨੇ ਆਨਸਰ ਕੀ ਪਾਈ ਹੈ, ਸਾਰਿਆਂ ਦੀ ਆਨਸਰ ਕੀ ਚੈੱਕ ਕਰੋ, ਓਕੇ। ਜਿੰਨੇ ਵੀ ਚੈਨਲਾਂ ਨੇ ਆਨਸਰ ਕੀ ਪਾਈ ਹੈ, ਘੱਟੋ ਘੱਟ 3-4 ਚੈਨਲ ਦੇ ਉੱਪਰ ਜਾ ਕੇ ਤੁਸੀਂ ਆਪਦੀ ਆਨਸਰ ਕੀ ਮੈਚ ਕਰੋ, ਓਕੇ। ਕਿਸੇ ਦੇ ਉੱਪਰ ਤੁਹਾਡੇ 78 ਬਣ ਗਏ, ਕਿਸੇ ਦੇ 79 ਬਣ ਗਏ, ਹੋ ਸਕਦਾ ਕਿਸੇ ਦੇ 80 ਤੋਂ ਉੱਪਰ ਵੀ ਕ੍ਰਾਸ ਕਰ ਜਾਣ, ਠੀਕ ਹੈ। ਹਰੇਕ ਚੈਨਲ ਇੱਕ ਗੱਲ ਕਹਿ ਕੇ ਚੱਲਦਾ ਹੈ ਵੀ ਜਿਹੜਾ ਸਾਡੀ ਆਨਸਰ ਕੀ ਹੈ, ਇਹਦੇ ਅਕੋਰਡਿੰਗ ਨੰਬਰ 4-5 ਪਲੱਸ ਵੀ ਹੋ ਸਕਦੇ ਆ, ਮਾਈਨਸ ਵੀ ਹੋ ਸਕਦੇ ਆ, ਕਿਉਂਕਿ ਆਨਸਰ ਕੀ ਦੇਖੋ, ਜਿਹੜੀ ਆਨਸਰ ਕੀ ਬਣਦੀ ਹੈ ਨਾ, ਅਲੱਗ-ਅਲੱਗ ਤਰੀਕੇ ਨਾਲ ਬਣਦੀ ਹੈ। ਇੱਕ ਹੁੰਦੀ ਹੈ PSSSB ਦੀ ਬੁੱਕਸ ਦੇ ਵਿੱਚੋਂ ਬਣਦੀ ਹੈ, ਠੀਕ ਹੈ, ਇੱਕ PSEB ਦੇ ਬੁੱਕਸ ਦੇ ਵਿੱਚੋਂ ਬਣਦੀ ਹੈ। ਹੁਣ ਕਿੰਨੇ ਕਿਹੜੇ ਵਿੱਚੋਂ ਬਣਾਈ ਹੈ, ਤਾਂ ਉਸ ਹਿਸਾਬ ਨਾਲ ਫਿਰ ਆਨਸਰ ਵੈਰੀ ਕਰਦਾ। ਜਦੋਂ ਫਾਈਨਲ ਆਨਸਰ ਕੀ ਆਏਗੀ, ਉਦੋਂ ਸਹੀ ਪਤਾ ਲੱਗੇਗਾ ਵੀ ਸਹੀ ਆਨਸਰ ਕੀ ਕੀ ਹੈ, ਓਕੇ। ਉਸ ਤੋਂ ਪਹਿਲਾਂ ਆਪਾਂ ਇੱਕ ਗੈਸ ਲਾ ਸਕਦੇ ਹਾਂ ਵੀ PSSSB ਦੀ ਬੁੱਕ ਵਿੱਚੋਂ ਬਣੀ ਆਨਸਰ ਕੀ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਬੁੱਕ ਦੇ ਵਿੱਚੋਂ ਆਨਸਰ ਕੀ ਬਣਾਈ ਹੈ, ਤਾਂ ਉਸ ਚੀਜ਼ ਦੇ ਉੱਪਰ ਥੋੜ੍ਹਾ ਜਿਹਾ ਹੁੰਦਾ, ਠੀਕ ਹੈ। ਜਿਵੇਂ ਕੀ ਹੈ, ਜਦੋਂ ਸਾਡੇ ਵਾਰੀ ਆਨਸਰ ਕੀ ਆਈ ਸੀਗੀ, ਮੇਰੇ 96 ਬਣੇ ਸੀਗੇ, ਓਕੇ। ਜਦੋਂ ਪੇਪਰ ਤੋਂ ਬਾਅਦ ਆਨਸਰ ਕੀ ਮੈਂ ਚੈੱਕ ਕੀਤੀ, 96 ਬਣੇ। ਜਦੋਂ ਫਾਈਨਲ ਆਨਸਰ ਕੀ ਆਈ, ਰਿਜ਼ਲਟ ਹੈ, ਮੇਰੇ 100 ਨੰਬਰ ਬਣ ਗਏ ਸੀਗੇ। ਤਾਂ ਦੇਖੋ, 4-5 ਨੰਬਰ ਉੱਪਰ ਨੀਚੇ ਹੋ ਜਾਂਦੇ ਆ। ਜਿਵੇਂ ਕਿ ਆ ਤੁਸੀਂ ਵੋਟਾਂ ਦਾ ਜਦੋਂ ਰਿਜ਼ਲਟ ਆਉਣਾ ਹੁੰਦਾ, ਇੱਕ ਐਗਜ਼ਿਟ ਪੋਲ ਚੱਲਦਾ ਹੁੰਦਾ। ਐਗਜ਼ਿਟ ਪੋਲ ਦੇ ਉੱਪਰ ਕਹਿੰਦੇ ਆ ਵੀ 4-5 ਸੀਟਾਂ ਪਲੱਸ ਮਾਈਨਸ ਹੋ ਸਕਦੀਆਂ, ਵੱਧ ਵੀ ਆ ਸਕਦੀਆਂ, ਘੱਟ ਵੀ ਆ ਸਕਦੀਆਂ। ਉਸੇ ਹਿਸਾਬ ਨਾਲ ਜੋ ਵੀ ਆਨਸਰ ਕੀ ਹੁੰਦੀ ਹੈ, ਇਹ ਅਨਆਫੀਸ਼ੀਅਲ ਆਨਸਰ ਕੀ ਹੁੰਦੀ ਹੈ, ਆਫੀਸ਼ੀਅਲ ਨਹੀਂ ਹੁੰਦੀ। ਆਫੀਸ਼ੀਅਲ ਦਾ ਮਤਲਬ ਜਿਹੜੀ ਬੋਰਡ ਰਿਲੀਜ਼ ਕਰੇਗਾ ਤੇ ਅਨਆਫੀਸ਼ੀਅਲ ਦਾ ਮਤਲਬ ਜਿਹੜੀ ਕੀ ਹੈ ਅਲੱਗ-ਅਲੱਗ ਮਤਲਬ YouTube ਦੇ ਉੱਪਰ ਆਈ ਹੈ ਚੈਨਲਾਂ ਵੱਲੋਂ, ਉਹ ਅਨਆਫੀਸ਼ੀਅਲ ਹੁੰਦੀ ਹੈ, ਠੀਕ ਹੈ। ਤਾਂ ਜੀ ਅਨਆਫੀਸ਼ੀਅਲ ਆਨਸਰ ਕੀ ਦੇ ਹਿਸਾਬ ਨਾਲ 3-4 ਨੰਬਰ ਉੱਪਰ ਨੀਚੇ ਹੋ ਜਾਂਦੇ ਆ। ਤਾਂ ਜਿਹੜੇ 78, 79, 80, 81 ਦੇ ਨੇੜੇ ਤੇੜੇ ਆ, ਜਿਹੜੇ ਮਤਲਬ ਜਿਨ੍ਹਾਂ ਨੂੰ 82 ਨੰਬਰ ਚਾਹੀਦੇ ਆ, ਤਾਂ ਉਮੀਦ ਹੈ ਉਹਨਾਂ ਨੂੰ ਕਲੀਅਰ ਹੋ ਜਾਊਗਾ, ਠੀਕ ਹੈ। ਉਮੀਦ ਹੈਗੀ ਹੈ ਉਹਨਾਂ ਦਾ ਪੇਪਰ ਕਲੀਅਰ ਹੋਣ ਦੀ, ਓਕੇ। ਤੇ ਜਿਹੜੇ 87, 88, 89 ਦੇ ਨੇੜੇ ਆ, ਜਿਹਨਾਂ ਨੂੰ 90 ਨੰਬਰ ਚਾਹੀਦੇ ਆ, ਉਹਨਾਂ ਦਾ ਵੀ ਉਮੀਦ ਪੂਰੀ ਹੈ ਕਲੀਅਰ ਹੋ ਜਾਏਗਾ। 3-4 ਨੰਬਰ ਦਾ ਕੀ ਇੱਧਰ ਉੱਧਰ ਹੋ ਜਾਂਦਾ ਆਰਾਮ ਨਾਲ ਪੇਪਰ ਦੇ ਵਿੱਚ, ਹੋ ਸਕਦਾ ਹੈ ਕਈ ਵਾਰੀ ਕੋਈ ਗ੍ਰੇਸ ਮਾਰਕਸ, ਗ੍ਰੇਸ ਦਾ ਕਦੋਂ ਪਤਾ ਲੱਗੇਗਾ? ਜਦੋਂ ਆਨਸਰ ਕੀ ਆਏਗੀ, ਠੀਕ ਹੈ? ਆਨਸਰ ਕੀ ਆਏਗੀ, ਆਨਸਰ ਕੀ ਤੋਂ ਬਾਅਦ ਬੋਰਡ ਕੀ ਹੈ, ਇੱਕ ਨੋਟੀਫਿਕੇਸ਼ਨ ਪਾਏਗਾ ਜਿਹਦੇ ਉੱਪਰ ਲਿਖਿਆ ਹੋਊਗਾ ਵੀ ਆਬਜੈਕਸ਼ਨ ਤੁਸੀਂ ਲਗਾ ਸਕਦੇ ਹੋ। ਜਿਹੜੇ ਕੁਐਸਚਨ ਦੇ ਉੱਪਰ ਤੁਹਾਨੂੰ ਆਬਜੈਕਸ਼ਨ ਹੈ, ਤੁਸੀਂ ਉਹਨੂੰ ਆਬਜੈਕਸ਼ਨ ਲਗਾ ਸਕਦੇ ਹੋ। ਨਾਲ ਉਹਦਾ ਪ੍ਰੂਫ ਵੀ ਤੁਹਾਨੂੰ ਸੈਂਡ ਕਰਨਾ ਪਏਗਾ, ਇਸ ਚੀਜ਼ ਦਾ ਆਨਸਰ ਇੱਥੇ ਆ। ਉਸ ਤੋਂ ਬਾਅਦ ਬੋਰਡ ਕੀ ਕਰੇਗਾ? ਇੱਕ ਕਮੇਟੀ ਬਿਠਾਏਗਾ। ਕਮੇਟੀ ਕੀ ਉਹਨੂੰ ਵੈਰੀਫਾਈ ਕਰੇਗੀ। ਜੇ ਤਾਂ ਗ੍ਰੇਸ ਹੁੰਦੀ ਹੋਈ ਤਾਂ ਗ੍ਰੇਸ ਦੇਣਗੇ, ਅਦਰਵਾਈਜ਼ ਨਹੀਂ ਦੇਣਗੇ, ਠੀਕ ਹੈ? ਤਾਂ ਵੈਸੇ ਤਾਂ ਹਰੇਕ ਸਾਲ ਇੱਕ ਦੋ ਨੰਬਰ ਗ੍ਰੇਸ ਦੇ ਬਣਦੇ ਹੀ ਬਣਦੇ ਆ, ਇੱਕ ਦੋ ਆਨਸਰ ਕੀ ਗਲਤ ਹੋ ਹੀ ਜਾਂਦੀ ਹੈ, ਠੀਕ ਹੈ? ਸੁਭਾਵਿਕ ਜਿਹੀ ਗੱਲ ਹੈ, ਸਾਰੇ ਇਨਸਾਨ ਹੈ, ਤਾਂ ਗਲਤੀਆਂ ਤਾਂ ਹੋ ਹੀ ਜਾਂਦੀਆਂ, ਠੀਕ ਹੈ? ਤਾਂ ਮੰਨ ਕੇ ਚੱਲੋ ਵੀ ਤੁਹਾਡੇ ਨੰਬਰ 3-4 ਉੱਪਰ ਨੀਚੇ ਹੋ ਸਕਦੇ ਆ, ਤੁਸੀਂ ਕਲੀਅਰ ਹੋ ਸਕਦੇ ਹੋ। ਉਮੀਦ ਨਾ ਛੱਡੋ, ਉਮੀਦਾਂ ਦੇ ਉੱਪਰ ਦੁਨੀਆ ਕਾਇਮ ਹੈ, ਠੀਕ ਹੈ? ਜਿਵੇਂ ਕਹਿੰਦੇ ਨਾ, ਉਮੀਦ ਤਾਂ ਆਪਾਂ ਨੂੰ ਇਹ ਨਹੀਂ ਹੁੰਦੀ ਵੀ ਸਵੇਰੇ ਉੱਠਾਂਗੇ ਜਾਂ ਨਹੀਂ, ਬਟ ਆਪਾਂ ਜਿਹੜਾ ਅਚਾਰ ਹੈ ਉਹ ਇੱਕ ਸਾਲ ਦਾ ਪਾ ਕੇ ਰੱਖ ਲੈਂਦੇ ਹਾਂ, ਹੈ ਨਾ? ਸਾਰੇ ਪਿੰਡਾਂ ਵਿੱਚ ਕੀ ਹੁੰਦਾ, ਅੰਬ ਦਾ ਅਚਾਰ ਇੱਕ ਸਾਲ ਦਾ ਪਾ ਕੇ ਰੱਖ ਲੈਂਦੇ ਆ, ਸਾਲ ਚੱਲੇਗਾ। ਬਟ ਆਪਾਂ ਨੂੰ ਇਹ ਉਮੀਦ ਹੁੰਦੀ ਹੈ ਵੀ ਕੱਲ੍ਹ ਨੂੰ ਆਪਾਂ ਉੱਠਾਂਗੇ? ਨਹੀਂ। ਉਮੀਦਾਂ ਦੇ ਉੱਪਰ ਦੁਨੀਆ ਕਾਇਮ ਹੈ, ਠੀਕ ਹੈ? ਉਮੀਦ ਰੱਖੋ, ਹੌਸਲਾ ਰੱਖੋ, ਪਰਮਾਤਮਾ ਨੂੰ ਯਾਦ ਕਰੋ, ਪਰਮਾਤਮਾ ਤੁਹਾਡਾ ਬੇੜਾ ਪਾਰ ਜ਼ਰੂਰ ਕਰਵਾਏਗਾ। ਓਕੇ, ਮੋਟੀਵੇਟ ਰਿਹਾ ਕਰੋ, ਡੀਮੋਟੀਵੇਟ ਨਾ ਹੋ ਵੀ ਚਲੋ ਵੀ ਅਸੀਂ ਪਿੱਛੇ ਰਹਿ ਗਏ, ਇਹ ਹੋ ਗਿਆ, ਉਹ ਹੋ ਗਿਆ। ਕਈ ਵਾਰੀ ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈ। ਇਸ ਵਾਰ ਸਾਰਿਆਂ ਨੂੰ ਪੰਜਾਬੀ ਨੇ ਥੋੜ੍ਹਾ ਜਿਹਾ ਨਿਰਾਸ਼ ਕੀਤਾ, ਪੰਜਾਬੀ ਥੋੜ੍ਹੀ ਔਖੇ ਲੈਵਲ ਦੀ ਸੀ, ਅਤੇ ਇੱਕ EVS ਨੇ ਨਿਰਾਸ਼ ਕੀਤਾ। ਬਾਕੀ ਮੈਥ ਵੀ ਬਹੁਤ ਸੌਖਾ ਸੀਗਾ, EVS, sorry, CDP ਬਹੁਤ ਸੌਖੀ ਸੀਗੀ ਅਤੇ ਇੰਗਲਿਸ਼ ਠੀਕ ਸੀਗੀ। ਓਕੇ, ਪੰਜਾਬੀ ਅਤੇ EVS ਨੇ ਸਾਰਿਆਂ ਨੂੰ ਇਸ ਵਾਰ ਨਿਰਾਸ਼ ਕੀਤਾ, ਕਿਉਂਕਿ EVS ਦਾ ਨਾ ਕੋਈ ਕ੍ਰਾਈਟੇਰੀਆ ਨਹੀਂ ਹੈ, ਪਤਾ ਨਹੀਂ ਲੱਗਦਾ ਕਿੱਥੋਂ ਜੀ ਆ ਜੂਗੀ EVS। EVS 'ਚ ਸਾਇੰਸ ਨੂੰ ਵੀ ਲੈ ਆਉਂਦੇ ਨੇ, SST ਨੂੰ ਵੀ ਲੈ ਆਉਂਦੇ ਨੇ, ਤਾਂ ਇਸ ਲਈ EVS ਦਾ ਜਿਹੜਾ ਦਾਇਰਾ ਹੈ ਉਹ ਬਹੁਤ ਵੱਡਾ ਹੋ ਜਾਂਦਾ। ਓਕੇ, ਤਾਂ ਇਸ ਲਈ ਥੋੜ੍ਹਾ ਜਿਹਾ ਦਾਇਰਾ ਜਿਹੜਾ SCERT ਨੂੰ ਵੀ ਕਰਨਾ ਪਏਗਾ EVS ਦੇ ਰਿਲੇਟਡ ਵੀ ਕਿੱਥੋਂ ਜੀ ਪੇਪਰ ਆਊਗਾ। ਹੁਣ ਪਤਾ ਹੀ ਨਹੀਂ ਲੱਗਦਾ ਕਿੱਥੋਂ ਕੀ ਚੱਕ ਕੇ ਪਾ ਦਿੰਦੇ ਨੇ। ਓਕੇ, ਤਾਂ ਇਸ ਚੀਜ਼ ਨੇ ਆਪਾਂ ਨੂੰ ਨਿਰਾਸ਼ ਕੀਤਾ ਇਸ ਵਾਰ ਬਹੁਤ ਸਾਰੇ ਸਟੂਡੈਂਟ ਨੂੰ। ਫਿਰ ਵੀ ਓਵਰਆਲ ਵਧੀਆ ਪੇਪਰ ਸੀਗਾ, ਵਧੀਆ ਲੈਵਲ ਦਾ ਪੇਪਰ ਸੀਗਾ, ਜ਼ਿਆਦਾ ਔਖਾ ਵੀ ਨਹੀਂ ਸੀ, ਜ਼ਿਆਦਾ ਸੌਖਾ ਵੀ ਨਹੀਂ ਸੀ। ਬਟ ਟਾਈਮ ਦੀ ਇਸ ਵਾਰ ਬਹੁਤ ਦਿੱਕਤ ਰਹੀ, ਕਿਉਂਕਿ ਟਾਈਮ ਮੈਨੇਜ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਠੀਕ ਹੈ? ਲਾਸਟ ਵਿੱਚ ਬਾਹਲੇ ਸਟੂਡੈਂਟ ਨੇ ਤੁੱਕੇ ਲਗਾ ਕੇ ਆਇਆ, 15 15, 20 20 ਕੁਐਸਚਨਾਂ ਦੇ ਉੱਪਰ ਬਿਨਾਂ ਦੇਖੇ ਗੋਲੇ ਭਰ ਕੇ ਆ ਗਏ। ਜੇ ਆਪਾਂ ਨੂੰ ਕੀ ਹੈ, ਪਤਾ ਵੀ ਨਹੀਂ ਲੱਗਦਾ ਕਿਹੜਾ ਆਪਾਂ ਆਨਸਰ ਲਗਾ ਕੇ ਆਏ ਸੀ। ਤਾਂ ਕਈ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ, 10 12 ਕੁਐਸਚਨ ਇਹੋ ਜਿਹੇ ਹੁੰਦੇ ਆ ਜਿਹੜੇ ਆਪਾਂ ਨੂੰ ਯਾਦ ਹੀ ਨਹੀਂ ਆਪਾਂ ਕਿਹੜਾ ਆਨਸਰ ਲਗਾ ਕੇ ਆਏ ਸੀ, ਠੀਕ ਹੈ? ਤਾਂ ਨਿਰਾਸ਼ ਬਿਲਕੁਲ ਨਾ ਹੋਵੋ, ਉਮੀਦ ਰੱਖੋ। ਜਿੰਨਾ ਚਿਰ ਆਨਸਰ ਕੀ ਨਹੀਂ ਆਉਂਦੀ, ਓਨਾ ਚਿਰ ਤੁਸੀਂ ਟੈਨਸ਼ਨ ਜਮਾਂ ਹੀ ਨਹੀਂ ਲੈਣੀ, ਠੀਕ ਹੈ? ਇਹ ਸੋਚੋ ਵੀ ਮੈਂ ਕਲੀਅਰ ਹਾਂ, ਬਸ ਆਪਦੇ ਆਪ ਨੂੰ ਪੋਜ਼ੀਟਿਵ ਰੱਖੋ, ਤੁਸੀਂ ਜ਼ਰੂਰ ਕਲੀਅਰ ਹੋਵੋਗੇ। ਓਕੇ, ਬਾਕੀ ਜਦੋਂ ਆਨਸਰ ਕੀ ਦੇ ਬਾਰੇ ਕੋਈ ਅਪਡੇਟ ਆਇਆ, ਆਪਾਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। Thank you very much.